ਸ੍ਰੀ ਅਕਾਲ ਵੀਰ ਜੀ। ਸੋ ਅੱਜ ਖੂਹ ਤੇ ਫੇਰ ਆਏ ਸਵੇਰਾ ਸਵੇਰਾ, ਤੇ ਇੱਥੇ ਵੀ ਵੀਰੋ ਹੜ੍ਹ ਨੇ ਬਹੁਤ ਮਾਰ ਕੀਤੀ ਆ। ਤਕਰੀਬਨ ਲੱਖ ਲੱਖ ਪਾਣੀ ਹੀ ਆ, ਲਾਗੇ ਵਹੀਂ ਪੈਂਦੀ ਆ ਨਾ ਸਾਡੇ, ਉਹਦਾ ਕਰਕੇ। ਤੇ ਤਕਰੀਬਨ ਦਸ ਦਿਨ ਇਹ ਝੋਨਾ ਇੱਥੇ ਡੁੱਬਿਆ ਰਿਹਾ, ਤੇ ਫੇਰ ਵੀ ਪ੍ਰਮਾਤਮਾ ਨੇ ਕਹਿੰਦੇ ਜਿਹਨੂੰ ਦੇਣਾ ਅਗਲੀ ਉਹਨੇ ਦੇਣਾ ਹੀ ਦੇਣਾ ਵਾ। ਤੇ ਇੱਧਰ ਚਲੋ ਨੁਕਸਾਨ ਤਾਂ ਹੋਇਆ, ਪਰ ਤੀਹ ਪਰਸੈਂਟ ਹੋਇਆ, ਬਾਕੀ ਠੀਕ ਠਾਕ ਆ ਨੁਕਸਾਨ ਪਹੁੰਚਾ। ਤੇ ਉਹਨਾਂ ਦਾ ਵੀ ਜਿਗਰਾ ਹੀ ਆ ਜਿਨ੍ਹਾਂ ਦੇ ਘਰ ਦੇ ਘਰ ਤਬਾਹ ਗਏ, ਸਭ ਕੁਝ ਹੀ ਢਹਿ ਢੇਰੀ ਹੋ ਗਿਆ, ਤੇ ਉਹਨਾਂ ਨੇ ਆਪਦੀ ਜ਼ਿੰਦਗੀ ਬਿਤਾਉਣੀ। ਧੰਨਵਾਦ ਉਹਨਾਂ ਪੰਜਾਬੀਆਂ ਦਾ, ਸਾਰੇ ਲੋਕਾਂ ਦਾ ਜਿਹੜੇ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ, ਪੰਜਾਬ ਦੇ ਨਾਲ ਖੜ੍ਹੇ। ਇੱਥੇ ਜਦੋਂ ਬਿਪਤਾ ਪਈ, ਹੜ੍ਹ ਦੀ ਮਾਰ ਆਈ, ਤੇ ਹੁਣ ਅੱਜ ਕੱਲ੍ਹ ਸਭ ਕੁਝ ਭੁੱਲ ਭੁਲਾ ਕੇ ਪੰਜਾਬ ਦੇ ਨਾਲ ਖੜ੍ਹੇ ਆ। ਧੰਨ ਜਿਗਰਾ ਉਹਨਾਂ ਪੰਜਾਬੀਆਂ ਦਾ, ਕਿਉਂਕਿ ਰੋੜਾਂ ਵਾਲੀ ਦਾਲ ਵੀ ਦਿੱਤੀ ਗਾਲ ਪੰਜਾਬੀਆਂ ਨੇ, ਤੂਫਾਨਾਂ ਵਿੱਚ ਵੀ ਦਿੱਤੇ ਦੀਵੇ ਬਾਲ ਪੰਜਾਬੀਆਂ ਨੇ। ਉਹ ਦੇਸ਼ ਕੌਮ ਤੇ ਜਦੋਂ ਵੀ ਕੋਈ ਬਿਪਤਾ ਆਈ ਆ, ਇਕੱਠੇ ਹੋ ਕੇ ਦਿੱਤੀ ਬਿਪਤਾ ਟਾਲ ਪੰਜਾਬੀਆਂ ਨੇ। ਉਹ ਇਕੱਠੇ ਹੋ ਕੇ ਦਿੱਤੀ ਬਿਪਤਾ ਟਾਲ ਪੰਜਾਬੀਆਂ ਨੇ। ਸੋ ਧੰਨਵਾਦ ਜਿਹੜੇ ਔਖੇ ਵੇਲੇ ਪੰਜਾਬੀਆਂ ਦੇ ਨਾਲ ਖੜ੍ਹੇ ਆ। ਤੇ ਇੱਦਾਂ ਹੀ ਪਰਮਾਤਮਾ ਅੱਗੇ ਅਰਦਾਸ ਕਰਦੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀਂ, ਹਰੀਆਂ ਭਰੀਆਂ ਫਸਲਾਂ ਰਹਿਣ, ਮਜ਼ਦੂਰ ਆਪਦੀ ਮਜ਼ਦੂਰੀ ਕਰਦਾ ਰਹੇ ਤੇ ਹਰ ਪਰਿਵਾਰ ਜੀ ਸੁਖੀ ਰਵੇ ਜੀ।